ਆਪਣਾ ਜੀ?
ਮੇਰਾ ਨਾਮ ਹੈ ਗਿਆਨ ਚੰਦ।
ਅਹ ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਜੀ?
ਮੈਂ ਜਮਾਲਪੁਰ ਦਾ ਰਹਿਣ ਵਾਲਾ।
ਕੀ ਹੋਇਆ, ਕੀ ਮਾਮਲਾ ਮਾੜਾ ਸਾਰਾ ਬਰੀਕੀ ਨਾਲ ਦੱਸ ਦਿਓ ਜੀ।
ਮਾਮਲਾ ਇਹ ਸੀਗਾ ਵੀ ਸਾਡਾ ਨਾ ਇੱਕ ਜ਼ਮੀਨ ਦੇ ਬਿਆਨੇ ਦਾ ਰੌਲਾ ਸੀ।
ਠੀਕ ਹੈ ਜੀ।
ਤੇ ਉਹ ਬੰਦੇ ਰਜਿਸਟਰੀ ਕਰਾਉਣ ਮੋ ਟਾਈਮ ਤੇ ਆਏ ਨਹੀਂ।
ਜੀ।
ਤੇ ਚਲੋ ਉਹ ਮੇਰੇ ਨਾਲ ਫਿਰ ਧੱਕਾ ਕਰਨ ਲੱਗ ਪਏ ਤੇ ਕਬਜ਼ਾ ਕਰਨ ਨੂੰ ਫਿਰਦੇ ਸੀ।
ਹੂੰ। ਕੌਣ ਲੋਕ ਕਬਜ਼ਾ ਕਰਨ ਨੂੰ ਫਿਰਦੇ ਸੀ?
ਤੇ ਉਹ ਵਿੱਕੀ।
ਵਿੱਕੀ ਕਿੱਥੋਂ ਦਾ ਰਹਿਣ ਵਾਲਾ ਹੈ?
ਜਗੀਰ ਰਾਮ, ਪਿੰਡ ਜਮਾਲਪੁਰ ਦੇ।
ਉਹ ਕਾਹਦਾ ਕੰਮ ਕਰਦੇ ਆ?
ਉਹ ਆਪਣੇ ਇਹੀ ਤਾਕੀ ਦਰਵਾਜ਼ਾ ਲੱਕੜ ਦਾ ਕਰਦੇ।
ਠੀਕ ਹੈ ਜੀ।
ਤੇ ਉਹ ਵੀ ਨਾ ਦਸ ਲੱਖ ਦੇ ਬਿਆਨੇ ਦੇ ਵਿੱਚ ਹੀ ਮੇਰੀ ਜ਼ਮੀਨ ਦੇ ਕਬਜ਼ਾ ਕਰਨ ਨੂੰ ਫਿਰਦੇ ਸੀ।
ਹੂੰ।
ਚਲੋ ਅਸੀਂ ਕੋਰਟ ਨੂੰ ਭੱਜੇ ਹਾਂ ਤੇ ਕੋਰਟ ਨੇ ਚੱਲ ਆਪਾਂ ਨੂੰ ਰਾਹ ਦਿੱਤਾ, ਸਟੇਅ ਦਿੱਤੀ।
ਹੂੰ।
ਚਲੋ ਸਾਨੂੰ ਉੱਥੇ ਬੈਠਣ ਦਾ ਹੁਕਮ ਦੇ ਦਿੱਤਾ।
ਜੀ।
ਚਲੋ ਅਸੀਂ ਆਪਣਾ ਰੋਜ਼ ਬੈਠਦੇ ਰਹੇ ਹਾਂ, ਸੌਂਦੇ ਵੀ ਰਹੇ ਹਾਂ।
ਜੀ। ਹੂੰ।
ਤੇ ਅੱਜ ਅਚਾਨਕ ਮੈਂ ਪਹਿਲਾਂ ਬੈਠਾ ਸੀ, ਚਲੋ ਮੈਂ ਘਰ ਗਿਆ, ਮੈਂ ਕਿਹਾ ਚੱਲ ਮੈਂ ਰੋਟੀ ਖਾਵਾਂ।
ਜੀ।
ਠੀਕ ਹੈ, ਤੇ ਮੈਂ ਇੱਦਾਂ ਹੀ ਗੱਲੇ ਨੂੰ ਲੋਕ ਲਾਇਆ ਤੇ ਮੈਂ ਘਰ ਗਿਆ।
ਹੂੰ।
ਘਰ ਮੈਂ ਰੋਟੀਆਂ ਦੋ ਖਾਧੀਆਂ।
ਜੀ।
ਖਾ ਕੇ ਮੈਂ ਗੱਡੀ ਚੱਕੀ, ਜਦੋਂ ਵਾਪਸ ਆਇਆ ਨਾ, ਤੇ ਇਹ ਪਿੱਛੇ ਲੱਗੇ ਹੋਏ ਸੀ ਜਿੱਦਾਂ ਮੇਰੇ ਉਹ ਕੈਮਰੇ ਕੁਮਰੇ ਤੋੜਨ।
ਜੀ। ਠੀਕ ਹੈ ਜੀ।
ਜਦੋਂ ਇਹ ਕੈਮਰੇ ਕੋਲ ਤੋੜਨ ਲੱਗੇ, ਮੈਂ ਜਿੱਦਾਂ ਗੱਡੀ 'ਚ ਉਤਰਿਆ ਆ, ਇਹਨਾਂ ਦੇ ਹੱਥ ਦੇ ਵਿੱਚ ਕਿਰਪਾਨਾਂ, ਡਾਟ, ਖੰਡੇ, ਇਹਨਾਂ ਨੇ ਸਾਰਿਆਂ ਨੇ ਮਿੱਤੀ ਹਮਲਾ ਬੋਲਤਾ।
ਉਹਨਾਂ ਵਿੱਚੋਂ ਤੁਹਾਨੂੰ ਪਤਾ ਕਿਸੇ ਦਾ ਨਾਮ ਪਤਾ ਕੋਈ ਬੰਦੇ ਦਾ?
ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦਾ?
ਇੱਕ ਵਿੱਕੀ ਸਨ of Jagir Ram ਤੇ ਖੁਦ ਇੱਕ ਰਿੱਕੀ ਸਨ of Jagir Ram, ਇੱਕ ਗੁਰਮੁਖ ਸਨ of Majha ਤੇ ਇਹ ਰਵੀ ਸਨ of Mir, ਇੱਕ ਸਨੀ ਸਨ of Mir ਤੇ ਜਗੀਰ ਖੁਦ ਆਪ।
ਹੂੰ। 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 ਹੂੰ।
ਠੀਕ ਹੈ, ਤੇ ਦੋ ਤਿੰਨ ਬੰਦੇ ਅਣਪਛਾਤੇ ਸੀ ਜਿਹੜੇ ਮੇਰੀ ਪਛਾਣ 'ਚ ਨਹੀਂ ਆਏ ਕਾਲੀ।
ਬਿਆਨ- ਬਿਆਨ- ਬਿਆਨਾ ਕਦੋਂ ਹੋਇਆ ਸੀ ਤੇ ਕੀ ਟਾਈਮ ਪਿਆ ਸੀ, ਕੀ ਗੱਲ ਸੀ ਸਾਰੀ?
ਬਿਆਨਾ ਅੱਜ ਤੋਂ ਦੋ ਸਾਲ ਤੋਂ ਉੱਪਰ ਹੋ ਗਏ ਆ।
ਹੂੰ।
ਦੋ ਸਾਲ ਦਾ ਬਿਆਨਾ ਸੀ, ਤਿੰਨ ਮਹੀਨੇ ਬਿਆਨਾ ਨੰਗੇ ਨੂੰ ਹੋ ਗਏ ਆ।
ਹੂੰ। ਹੂੰ।
ਹੁਣ ਇਹਨਾਂ ਨੂੰ ਮੈਂ ਸੁਨੇਹੇ ਘੱਲਦਾ ਰਿਹਾ ਵੀ ਆ ਜਾਓ, ਰਜਿਸਟਰੀ ਕਰਾ ਲਓ, ਤੇ ਭਾਣੇ ਇਹ ਬੰਦੇ ਉੱਥੇ ਟਾਈਮ ਤੇ ਪਹੁੰਚੇ ਨਹੀਂ।
ਹੂੰ। ਹੂੰ।
ਮੁੜ ਕੇ ਬਿਆਨੇ ਦੇ ਵਿੱਚ ਹੀ ਸਾਡੀ ਜ਼ਮੀਨ ਨੂੰ ਕਬਜ਼ਾ ਕਰਨ ਨੂੰ ਫਿਰਦੇ ਸੀਗੇ।
ਥਾਣਾ ਕਿਹੜਾ ਪੈਂਦਾ ਤੁਹਾਨੂੰ, ਚੌਂਕੀ ਕਿਹੜੀ ਪੈਂਦੀ ਹੈ?
ਚੌਂਕੀ ਜਿਹੜੀ ਤੇ ਮੇਰੀ ਅ, ਥਾਂ ਆ, ਉਹ ਹੈਗੀ ਆ ਗਰਾਇਆਂ ਦੇ ਵਿੱਚ, ਉਹਨੂੰ ਚੌਂਕੀ ਗਰਾਇਆ ਥਾਣਾ ਪੈਂਦਾ।
ਹੂੰ। ਹੂੰ। ਜੀ।
ਤੇ ਮੈਂ ਖੁਦ ਜਿਹੜਾ ਆ ਉਹ ਮੈਂ ਹੈਗਾ ਜਮਾਲਪੁਰ ਦੇ ਵਿੱਚ, ਇਹਨੂੰ ਚੌਂਕੀ ਫਗਵਾੜਾ ਥਾਣਾ ਪੈਂਦੀ, ਸਿਟੀ ਫਗਵਾੜਾ।
ਹੂੰ। ਠੀਕ ਹੈ। ਹੁਣ ਤੁਹਾਡੀ ਮੰਗ ਕੀ ਹੈ ਜੀ?
ਹਾਂਜੀ।
ਤੁਹਾਡੀ ਮੰਗ ਕੀ ਹੈ ਜੀ ਪ੍ਰਸ਼ਾਸਨ ਕੋਲ?
ਮੰਗ ਇਹੀ ਹੈ ਜੀ, ਆਹ ਦੇਖੋ ਮੇਰਾ ਹਾਲ।
ਜੀ।
ਠੀਕ ਹੈ ਕਿ ਨਹੀਂ? ਬਸ ਵਾਰਦਾਤ ਕੀਤੀ ਆ, ਮਾਰ ਕੁੱਟ ਕੀਤੀ ਆ, ਸੜਕ ਦੇ ਉੱਪਰ ਲੰਮਾ ਪਾ ਪਾ ਮੈਨੂੰ ਕੁੱਟਿਆ, ਕਿਰਪਾਨਾਂ ਡਾਟਾ ਨਾਲ ਕੁੱਟਿਆ।
ਹੂੰ। ਹੂੰ।
ਬਸ ਮੈਨੂੰ ਇਹੀ ਆ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ ਜੀ। ਆਪਣਾ
ਹਾਂਜੀ, ਮੇਰਾ ਨਾਮ ਵਿੱਕੀ ਹੈ ਜੀ।
ਕੀ ਨਾਮ ਆਪਣਾ ਭਾਜੀ? ਕਿਹੜੇ ਪਿੰਡ ਤੋਂ ਭਾਜੀ?
ਮੇਰਾ ਪਿੰਡ ਜਮਾਲਪੁਰ ਭਾਜੀ।
ਕੀ ਮਾਮਲਾ ਹੋਇਆ ਭਾਜੀ, ਤੁਸੀਂ ਸਿਵਲ 'ਚ ਦਾਖਲ ਹੋ?
ਮਾਮਲਾ ਭਾਜੀ, ਅਸੀਂ ਆਪਣੀ ਸ਼ੋਪ 'ਤੇ ਬੈਠੇ ਸੀ, ਸ਼ ਆਪਣੀ ਸ਼ੋਪ ਖੋਲ੍ਹ ਕੇ ਸ਼ੋਪ 'ਤੇ ਬੈਠੇ ਸੀ ਆਪਣੀ ਦੁਕਾਨ 'ਤੇ ਭਾਜੀ।
ਹਾਂਜੀ। ਅੱਛਾ ਜੀ।
ਗਿਆਨ ਚੰਦ ਆਇਆ ਭਾਜੀ ਆਪਣੀ ਗੱਡੀ ਲੈ ਕੇ, ਉਹਦੇ 'ਚ ਭਾਜੀ ਅੱਠ ਨੌ ਮੁੰਡੇ ਸੀਗੇ ਅਤੇ ਸਾਡੇ 'ਤੇ ਆ ਕੇ ਭਾਜੀ ਉਹਨਾਂ ਨੇ ਹਮਲਾ ਕੀਤਾ।
ਅੱਛਾ ਜੀ। ਤੁਸੀਂ ਆਪਣੀ ਸ਼ੋਪ 'ਤੇ ਬੈਠੇ ਸੀ?
ਹਾਂਜੀ ਹਾਂਜੀ, ਮੇਰੀ ਆਪਣੀ ਸ਼ੋਪ ਹੈ ਭਾਜੀ।
ਅੱਛਾ ਜੀ, ਕਾਹਦੀ ਸ਼ੋਪ ਆਪਣੀ?
ਆਪਣੀ ਮੇਰਾ ਭਾਜੀ ਇੱਥੇ ਗੇਟ ਗਰਿੱਲਾਂ ਦਾ, ਤਾਕੀ ਦਰਵਾਜ਼ਿਆਂ ਦਾ ਕੰਮ ਹੈ ਭਾਜੀ।
ਓਕੇ ਜੀ।
ਹਾਂਜੀ ਹਾਂਜੀ।
ਤਾਂ ਕੀ ਕਾਰਨ ਉਹ ਕਾਹਤੇ ਤੁਹਾਡੇ 'ਤੇ ਹਮਲਾ ਕਰਨਾ ਜੀ?
ਉਹ ਭਾਜੀ ਇੱਦਾਂ ਸੀ, ਇਹ ਬੰਦੇ ਕੋਲ ਮੈਂ ਉਹ ਦੁਕਾਨ ਲਈ ਸੀ ਜੀ ਇਕੱਤੀ ਲੱਖ ਰੁਪਏ ਦੀ, ਜਿਹਦੇ ਵਿੱਚ ਦਸ ਲੱਖ ਰੁਪਈਆ ਇਹਨੂੰ ਬਿਆਨਾ ਦਿੱਤਾ ਸੀ।
ਅੱਛਾ ਜੀ। ਠੀਕ ਹੈ ਜੀ।
ਇਸ ਬੰਦੇ ਨੇ ਮੈਨੂੰ ਰਜਿਸਟਰੀ ਨਹੀਂ ਕਰਾ ਕਰਾ ਕੇ ਦਿੱਤੀ ਹੈਗੀ ਅਤੇ ਸਾਡਾ ਕੋਰਟ 'ਚ ਕੇਸ ਵੀ ਚੱਲਦਾ ਪਿਆ ਭਾਜੀ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ, ਕੋਰਟ 'ਤੇ ਕੇਸ ਚੱਲਦੇ ਤੱਕ ਵੀ ਪਰ ਜੀ ਮੇਰੇ ਨਾਲ ਇਹਨਾਂ ਨੇ ਹਮਲਾ ਕੀਤਾ, ਦੁਕਾਨ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਮੇਰੀ।
ਹੂੰ।
ਹਾਂਜੀ ਹਾਂਜੀ।
ਤੁਸੀਂ ਇਹਨਾਂ ਤੋਂ ਦੁਕਾਨ ਖਰੀਦੀ ਹੈ ਜਾਂ ਇਹਨਾਂ ਨੂੰ ਵੇਚੀ ਸੀ?
ਨਹੀਂ, ਇਹਨਾਂ ਕੋਲ ਦੁਕਾਨ ਖਰੀਦੀ ਹੈ ਜੀ ਮੈਂ ਇਕੱਤੀ ਲੱਖ ਰੁਪਏ ਦੀ।
ਤੁਸੀਂ ਖਰੀਦੀ ਇਕੱਤੀ ਲੱਖ ਰੁਪਏ ਦੀ, ਦਸ ਲੱਖ ਰੁਪਏ ਤੁਸੀਂ ਬਿਆਨਾ ਦਿੱਤਾ?
ਹਾਂਜੀ ਹਾਂਜੀ, ਦਸ ਲੱਖ ਬਿਆਨਾ ਦਿੱਤਾ ਜੀ ਮੌਕੇ 'ਤੇ ਨਾਲ ਮੈਨੂੰ ਕਬਜ਼ਾ ਦਸ ਲੱਖ ਬਿਆਨਾ ਦਿੱਤਾ, ਮੌਕੇ ਦਾ ਕਬਜ਼ਾ ਦੇ ਦਿੱਤਾ ਜੀ ਮੈਨੂੰ ਇਹਨਾਂ ਨੇ।
ਉਹ ਪਿਛਲੇ ਜੇ ਤੁਹਾਡੀ ਪਹਿਲਾਂ ਵੀ ਕੋਈ ਇਹਨੂੰ ਰਜਿਸਟਰੀ ਨੂੰ ਲੈ ਕੇ ਕੁਛ ਬਵਾਲ ਹੋਇਆ ਸੀਗਾ, ਉਹਦੇ ਵਿੱਚ ਕੋਈ ਕਲੀਅਰ ਨਹੀਂ ਹੋਇਆ ਹੈਗਾ ਕੀ ਕਾਰਨ ਸੀ, ਕਿੱਦਾਂ ਸੀ, ਕਿ ਨਹੀਂ। ਤੁਸੀਂ ਪਹਿਲਾਂ ਉੱਥੇ ਜਾ ਕੇ ਆਪਣੇ ਗਿਆ ਸੀ ਫਰਦ ਕਰਾਉਣ ਜਾਂ ਇਹ ਪਹਿਲਾਂ ਗਿਆ ਸੀ ਜੀ?
ਨਹੀਂ ਸਰ, ਅਸੀਂ ਇੱਦਾਂ ਅਸੀਂ ਹਾਜ਼ਰੀ ਆਪਣੀ ਲਵਾ ਕੇ ਆ ਗਏ ਸੀ, ਇਹ ਬੰਦਾ ਉੱਥੇ ਪਹੁੰਚਿਆ ਨਹੀਂ ਰਜਿਸਟਰੀ ਕਰਾਉਣ ਜੀ, ਠੀਕ ਹੈ।
ਹੂੰ।
ਅਸੀਂ ਐਸ ਐਚ ਓ ਸਰ ਨੂੰ ਦਰਖਾਸਤ ਦਿੱਤੀ ਸੀ ਵੀ ਇਹ ਬੰਦੇ ਨੇ ਸਾਡੇ ਨਾਲ ਧੋਖਾਧੜੀ ਕਰਦਾ, ਸਾਡੇ ਨਾਲ ਧੱਕਾਸ਼ਾਹੀ ਕਰਦੇ, ਦੁਕਾਨ 'ਤੇ ਗੁੰਡੇ ਭੇਜਦੇ ਆ।
ਹੂੰ।
ਅਸੀਂ ਡੀ ਐਸ ਪੀ ਸਰ ਕੋਲ ਵੀ ਗਏ ਸੀਗੇ, ਉੱਥੇ ਪੇਸ਼ ਹੋਏ ਸੀ। ਇਹ ਬੰਦਾ ਉੱਥੇ ਪਹੁੰਚਿਆ ਨਹੀਂ। ਮੰਗਲਵਾਰ ਅਸੀਂ ਉੱਥੇ ਗਏ, ਇਹ ਬੰਦਾ ਉੱਥੇ ਪਹੁੰਚਿਆ ਨਹੀਂ।
ਹੂੰ।
ਅਸੀਂ ਉੱਥੇ ਫਿਰ ਉੱਥੇ ਹੋ ਕੇ ਆਪਣੀ ਦੁਕਾਨ 'ਤੇ ਬਹਿ ਗਏ ਜੀ ਆ ਕੇ। ਇਸ ਬੰਦੇ ਨੇ ਸਾਡੀ ਦੁਕਾਨ 'ਤੇ ਆ ਕੇ ਹਮਲਾ ਕਰਾਇਆ ਜੀ। ਹਾਂਜੀ, ਸਾਡੇ ਦੁਕਾਨ 'ਤੇ ਮੁੰਡੇ ਆਏ, ਇਹਦਾ ਭਤੀਜਾ ਸੀ ਇੱਕ, ਇਹ ਸੀਗਾ ਜੀ, ਇੱਕ ਇਹਦਾ ਮੁੰਡਾ ਸੀ। ਮੈਂ ਪਿਸਟਲ ਮੇਰੇ ਸਿਰ 'ਤੇ ਮੇਰਾ ਪਿਸਟਲ ਰੱਖਿਆ ਨਾ ਲਿਆ ਕੇ।
ਪਿਸਟਲ ਜਿਹੜਾ ਰੱਖਿਆ, ਉਹ ਕਿਹਨੇ ਰੱਖਿਆ ਸੀ ਜੀ?
ਇਹ ਇਹਦੇ ਗਿਆਨ ਚੰਦ ਦੇ ਭਤੀਜਾ ਸੀ ਤੇ ਇੱਕ ਇਹਦਾ ਮੁੰਡਾ ਸੀ ਜੀ, ਦੋਨੇ ਸੀਗੇ।
ਅੱਛਾ ਜੀ।
ਹਾਂਜੀ, ਗਿਆਨ ਚੰਦ ਵੀ ਨਾਲ ਹੀ ਸੀਗਾ। ਇਹਨਾਂ ਨੇ ਮੇਰੀ ਦੁਕਾਨ 'ਤੇ ਆ ਕੇ ਮੇਰੇ ਸਿਰ 'ਤੇ ਪਿਸਟਲ ਰੱਖਿਆ ਜੀ ਇਹਨਾਂ ਨੇ।
ਹੂੰ। ਹੂੰ।
ਹਾਂਜੀ ਹਾਂਜੀ, ਪਿਸਟਲ।
ਕੋਈ ਮੌਕੇ 'ਤੇ ਜਦੋਂ ਇਹਨਾਂ ਨੇ ਤੁਹਾਡੇ 'ਤੇ ਮੋ- ਸਿਰ 'ਤੇ ਪਿਸਟਲ ਰੱਖਿਆ, ਉੱਥੇ ਮੌਕੇ 'ਤੇ ਕੋਈ ਆਂਢ ਗੁਆਂਢ ਨੇ ਤੁਹਾਨੂੰ ਦੇਖਿਆ ਇਹ ਲੜਾਈ ਝਗੜੇ 'ਚ ਤੁਹਾਡੇ 'ਤੇ ਪਿਸਟਲ ਰੱਖਦੇ ਨੂੰ?
ਸਰ, ਸਾਢੇ ਬਾਰਾਂ ਦਾ ਟਾਈਮ ਸੀਗਾ, ਉੱਥੇ ਆਂਢ ਗੁਆਂਢ ਸਾਰੇ।
ਰਾਤ ਦਾ ਰਾਤ ਦਾ ਸੀ?
ਨਹੀਂ ਨਹੀਂ ਨਹੀਂ, ਦੁਪਹਿਰ ਦਾ ਟਾਈਮ ਸਾਢੇ ਬਾਰਾਂ ਦਾ ਜੀ।
ਹਾਂਜੀ। ਅੱਛਾ ਜੀ।
ਉੱਥੇ ਕੋਈ ਵੀ ਨਹੀਂ ਸੀਗਾ ਜੀ ਸਾਡਾ, ਅਸੀਂ ਦੁਕਾਨ ਦੇ ਅੰਦਰ ਬੈਠੇ ਸੀ, ਅੰਦਰ ਹੀ ਵੜ ਗਿਆ ਜੀ। ਇਹਨਾਂ ਨੂੰ ਡਰਦਾ ਕੋਈ ਦੇਖ ਕੇ ਸਾਡੇ ਕੋਲ ਆਇਆ ਹੀ ਨਹੀਂ ਜੀ।
ਹੂੰ। ਅੱਛਾ ਜੀ।
ਹਾਂਜੀ ਹਾਂਜੀ, ਇੱਕ ਨੰਗੀਆਂ ਕਿਰਪਾਨਾਂ ਲਈ ਫਿਰਦੇ ਸੀ ਸਰ, ਬਹੁਤ ਇਹਨਾਂ ਕੋਲ ਹਥਿਆਰ ਸੀਗੇ।
ਹੂੰ।
ਸਾਨੂੰ ਤਾਂ ਪਤਾ ਨਹੀਂ ਲੱਗਾ ਕੀ ਕੀ ਮਾਰਿਆ ਇਹਨਾਂ ਨੇ ਸਾਡੇ ਜੀ। ਹਾਂਜੀ ਹਾਂਜੀ।
ਤਾਂ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਜੀ?
ਮੰਗ ਇਹੀ ਕਰਨਾ ਚਾਹੁੰਦੇ ਜੀ, ਸਾਨੂੰ ਸਾਡਾ ਇਨਸਾਫ ਦਿਵਾਇਆ ਜਾਵੇ। ਅਸੀਂ ਆਪਣੀ ਦੁਕਾਨਦਾਰੀ 'ਤੇ ਬਹਿ ਕੇ ਦੁਕਾਨਦਾਰੀ ਕਰਦੇ ਹਾਂ, ਪਰ ਲੇਕਿਨ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਹੈ ਜੀ। ਅਸੀਂ ਡੀ ਐਸ ਪੀ ਸਰ ਨੂੰ ਵੀ ਰਿਪੋਰਟ ਦਿੱਤੀ ਸੀ, ਐਸ ਐਸ ਓ ਸਰ ਨੂੰ ਦਿੱਤੀ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਤੇ ਤੁਹਾਡੇ ਇਕੱਲਿਆਂ ਦੇ ਸੱਟਾਂ ਲੱਗੀਆਂ ਜਾਂ ਹੋਰ ਵੀ ਕਿਸੇ ਤੁਹਾਡੇ 'ਚ ਲੱਗੀਆਂ ਜੀ?
ਹਾਂਜੀ, ਮੇਰੇ ਛੋਟਾ ਭਰਾ ਜੀ ਨਾਲ, ਮੇਰੇ ਚਾਚੇ ਦਾ ਮੁੰਡਾ ਮੇਰੇ ਨਾਲ ਹੀ ਕੰਮ ਕਰਦਾ ਜੀ, ਦੁਕਾਨ 'ਤੇ ਮੇਰੇ ਕੋਲ ਕੰਮ ਕਰਦਾ ਜੀ, ਉਹ ਵੀ ਮੇਰੇ ਨਾਲ ਹੀ ਸੀਗਾ, ਉਹਦੇ ਵੀ ਸੱਟਾਂ ਕਾਫੀ ਲੱਗੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ।